ਢੀਲਾ ਤੋਂ ਪਿੱਛੇ ਲੱਗਾ ਇਹਦੇ ਪਿੱਛੇ, ਪਤਾ ਨਹੀਂ ਕਿੰਨੇ ਕੁ ਮਾਰਦਾ ਬੰਦੇ।
ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਟਰੱਕ ਜਿਹੜਾ ਹੈ ਉਹ ਬੈਰੀਗੇਟ ਹੀ ਕਿੰਨੇ ਕਿਲੋਮੀਟਰ ਤੱਕ ਘੜੀਸਦਾ ਲੈ ਗਿਆ। ਤਾਂ ਤੁਸੀਂ ਵੇਖੋ ਵੀਡੀਓ ਜਿਹੜੀ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਅ, ਟਰੱਕ ਨੂੰ ਮਸਾਂ ਰੋਕਿਆ ਗਿਆ। ਉਸ ਤੋਂ ਬਾਅਦ ਉਸ ਦੇ ਚਾਲਕ ਦੀ ਚੰਗੀ ਜਿਹੜੀ ਹੈ ਛਿੱਤਰ ਪਰੇਡ ਸੜਕ ਦੇ ਵਿਚਾਲੇ ਕੀਤੀ ਗਈ। ਤਸਵੀਰਾਂ ਜਿਹੜੀਆਂ ਨੇ ਬਠਿੰਡਾ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਬਠਿੰਡਾ ਇਹ ਟਰੱਕ ਜਿਹੜਾ ਗਾ ਆ ਰਿਹਾ ਸੀਗਾ। ਇਸੇ ਦੌਰਾਨ ਨਾਕਾ ਲੱਗਿਆ ਹੋਇਆ ਸੀਗਾ, ਬੈਰੀਕੇਡਿੰਗ ਕੀਤੀ ਹੋਈ ਸੀ, ਤਾਂ ਸਿੱਧੀ ਉਹਨੇ ਬੈਰੀਕੇਡਿੰਗ ਦੇ ਵਿੱਚ ਜਿਹੜਾ ਟਰੱਕ ਮਾਰਿਆ। ਇਸ ਤੋਂ ਬਾਅਦ ਕਿੰਨੇ ਕਿਲੋਮੀਟਰ ਤੱਕ ਬੈਰੀਕੇਡ ਨੂੰ ਉਹ ਨਾਲ ਘੜੀਸਦਾ ਲੈ ਗਿਆ। ਤਾਂ ਲੋਕਾਂ ਦੇ ਵੱਲੋਂ ਮੌਕੇ ਤੇ ਜਿਹੜੀ ਹੈ ਇਸ ਦੀ ਇੱਕ ਵੀਡੀਓ ਵੀ ਬਣਾ ਲਈ ਗਈ ਹੈ। ਤਾਂ ਲੋਕਾਂ ਨੇ ਫਿਰ ਟਰੱਕ ਨੂੰ ਰੋਕਿਆ ਤੇ ਡਰਾਈਵਰ ਦੀ ਚੰਗੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਪੁਲਿਸ ਪਹੁੰਚੀ ਤੇ ਪੁਲਿਸ ਨੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਟਰੱਕ ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਆ ਰਿਹਾ ਸੀ ਅਤੇ ਰਾਜਸਥਾਨ ਵੱਲ ਜਾਣਾ ਸੀਗਾ। ਤਾਂ ਡਰਾਈਵਰ ਨੇ ਬਠਿੰਡਾ ਐਨਐਫ ਦੇ ਨਜ਼ਦੀਕ ਲੱਗੇ ਪੁਲਿਸ ਨਾਕੇ ਦੇ ਬੈਰੀਕੇਡ ਨੂੰ ਟਰੱਕ ਦੇ ਨਾਲ ਘੜੀਸ ਕੇ ਦੋ ਕਿਲੋਮੀਟਰ ਦੇ ਕਰੀਬ ਸ਼ਹਿਰ ਵੱਲ ਲਿਆਂਦਾ। ਲੋਕਾਂ ਨੇ ਮਸਾਂ ਟਰੱਕ ਰੋਕਿਆ ਅਤੇ ਡਰਾਈਵਰ ਦੀ ਫਿਰ ਚੰਗੀ ਘਸੁੰਨ ਮੁੱਕੀ ਹੋਈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਕਿ ਆਖਰ ਕਿਉਂ ਇਸ ਦੇ ਵੱਲੋਂ ਬੈਰੀਕੇਡਿੰਗ 'ਤੇ ਜਿਹੜੀ ਟੱਕਰ ਮਾਰੀ ਗਈ, ਤਾਂ ਭੱਜਣ ਦੀ ਕੋਸ਼ਿਸ਼ ਤਾਂ ਨਹੀਂ ਸੀ ਕਰ ਰਿਹਾ। ਫਿਲਹਾਲ ਇਹ ਮਾਮਲਾ ਜਿਹੜਾ ਗਾ ਪੁਲਿਸ ਦੇ ਧਿਆਨ ਦੇ ਵਿੱਚ, ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਅ, ਕੀਤੀ ਜਾ ਰਹੀ ਹੈ। ਪਰ ਇਹ ਵੀਡੀਓ ਜਿਹੜੀ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਰੋਕਿਆ ਗਿਆ ਟਰੱਕ ਨੂੰ, ਫਿਰ ਉਸ ਅ, ਦੇ ਡਰਾਈਵਰ ਨੂੰ ਚੰਗੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ।
ਢੀਲਾ ਤੋਂ ਪਿੱਛੇ ਲੱਗਾ ਇਹਦੇ ਪਿੱਛੇ, ਪਤਾ ਨਹੀਂ ਕਿੰਨੇ ਕੁ ਮਾਰਦਾ ਬੰਦੇ। ਉਹ ਤਾਂ ਮਾਰਦੇ ਨੂੰ ਪਤਾ ਨਹੀਂ ਕੀ ਕਿਹਨੂੰ ਸਾਨੂੰ ਤਾਂ ਅਸੀਂ ਬੱਤੀਆਂ ਤੇ ਮਾਰ ਕਿਹਨੂੰ ਤੂੰ ਦੱਸ ਦੇਣਾ, ਮੈਂ ਇੰਚਾਰਜ ਨੂੰ ਦੱਸਦਾ।
ਸ਼ਰਮਾ ਮਾੜਾ ਇੱਧਰ ਹੋਏ ਬਾਈ, ਪਾਸੇ ਨਹੀਂ ਥੋੜਾ ਯਾਰ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.